ਦੋਸਤੋ, ਸਵੇਰ ਦੇ ਸਾਢੇ ਤਿੰਨ ਹੋ ਗਏ ਨੇ ਤੇ ਇਹ ਤਿਆਰ ਹੋ ਚੁੱਕੇ ਨੇ।
ਸਾਢੇ ਤਿੰਨ ਹੋਏ ਅਜੇ ਹੈ।
ਹੂੰ। So hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ ਤੁਹਾਡੀ ਪਰ ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਆ। ਦੋਸਤੋ, ਮੰਮੀ ਨਹੀਂ ਰੈਡੀ ਹੋ ਗਏ ਨੇ ਸਵੇਰੇ ਸਵੇਰੇ।
ਚਿੱਟਾ ਸੂਟ ਪਾ ਕੇ ਤੁਹਾਨੂੰ ਪਿਛਲੇ ਵਲੌਗ 'ਚ ਆਪਾਂ ਕਿਹਾ ਸੀ ਮਿਲਦੇ ਆ ਆਪਾਂ ਕੱਲ ਨੂੰ ਨੈਕਸਟ ਵਲੌਗ 'ਚ ਚਿੱਟੇ ਸੂਟ ਦੇ ਨਾਲ।
ਚਿੱਟੇ ਸੂਟ ਦੇ ਨਾਲ।
ਤੇ ਚਿੱਟਾ ਸੂਟ ਆਪਣਾ ਬਾ ਕਮਾਲ।
ਚਿੱਟੇ ਸੂਟ ਤੇ ਦਾਗ ਪੈ ਗਏ ਗੋਰੇ।
ਓਏ ਤੂੰ ਲਾਈਟਾਂ ਜੀਆਂ ਨਾ ਬਦਲ, ਚਿੱਟੇ ਸੂਟ ਦਾ ਰੰਗ ਹੀ ਬਦਲੀ ਜਾਂਦਾ।
ਓਏ, ਸੋਹਣਾ ਲੱਗਦਾ ਇਦਾਂ।
ਹਾਂ, ਇਹ ਲਾਈਟਾਂ ਜੀਆਂ ਲਾ ਦਿੰਦਾ।
ਹਾਂ ਗਾਇਸ, ये देखो, ये वाली ਲਾਈਟ अच्छी लग रही है, ਵਾਈਟ और ਲਵੈਂਡਰ ਸੀ।
ਆ ਤੂੰ ਹੋਰ ਚੇਂਜ ਕਰਤੀ ਹੁਣ,
ਮੈਂ ਕਦ ਕੀਤੀ ਆ?
ਆਪ ਹੀ ਹੋ ਜਾਂਦੀ ਹੈ।
ਮੈਂ ਤਾਂ ਹੱਥ ਲਾਇਆ ਸੀ ਐਂ ਕਰਕੇ ਆ।
ਗਾਇਸ, ਅਸੀਂ ਕਿੱਥੇ ਚੱਲੇ ਅੱਜ ਪਤਾ?
ਗਾਇਸ, ਇਹ
ਹਮ ਚਲੇ ਹੈ ਦੂਰ।
ਭਈਆ ਨਗਰ।
ਆਪ भैया नगर नहीं आए, हम चले हैं दूर।
ਭਈਆ ਨਗਰ।
इसको पता नहीं हम कहाँ चले हैं, इसको हमने यही बताया है बस।
ਗਾਇਸ, ਲੇਕਿਨ ਮੇਰੇ ਕੋ ਪਤਾ ਹੈ।
आपको बताकर आपको बताएंगे चलते चलते साथ ही साथ, अगर इतने व्लॉग बना लिया तो।
ਇਹ ਵਲੋਗ ਬੜਾ ਘੱਟ ਬਣਾਉਂਦੀ ਹੈ ਨਾ, ਮੈਂ ਬਣਾਉਂਦੀ ਹੀ ਨਹੀਂਗੀ। ਤਾਂ ਦੋਸਤੋ, ਮੈਂ ਸਰ ਸਰ ਮੰਮਾ ਨੂੰ ਬਣਾ ਕੇ ਦਿੱਤੀ ਚਾਹ ਤੇ ਗਾਇਸ ਇਹਨਾਂ ਨੂੰ ਡਰਾਉਂਦੇ ਆ।
ਤੂੰ ਤਾਂ ਮੈਨੂੰ ਬਣਾ ਕੇ ਦਊਂਗੀ।
ਗਾਇਸ, ਇਹਨਾਂ ਨੇ ਰਾਤੀ ਭੂਤ ਵਾਲੀ ਫਿਲਮ ਦੇਖੀ ਸੀ, ਹਨਾ ਮੰਮਾ?
ਹੂੰ
ਮੈਂ ਕਿਹਾ ਰਾਤੀ ਭੂਤ ਵਾਲੀ ਫਿਲਮ ਦੇਖੀ ਸੀ ਨਾ, ਜਿਹੜੀ ਤੇ ਗੁੜੀਆ ਆ ਗਈ।
ਹੂੰ ਕਿਹੜੀ ਰਾਤ? ਰਾਤ ਥੋੜੀ ਦੇਖੀ ਸੀਗੀ, ਕੱਲ ਦਿਨੇ ਦੇਖੀ ਸੀਗੀ।
ਉਹ ਸਵੇਰੇ ਸਵੇਰੇ ਸੱਚ, ਦੁਪਹਿਰੇ। ਹਾਂ ਰੀਤੇ, ਜੇ ਗੁੜੀਆ ਆ ਗਈ,
ਹਾਏ ਵੇ, ਮੈਂ ਤਾਂ ਅੱਖਾਂ ਬੰਦ ਕੀਤੇ, ਮੈਨੂੰ ਗੁੜੀਆ ਦਿਖ ਗਈ।
ਜੇ ਗੁੜੀਆ ਆ ਗਈ।
ਮੰਮਾ, ਡਰਾਉਂਦਾ।
ਸ਼ੀਸ਼ਾ ਦੇਖ ਰੀਤੇ, ਉਹ ਪਿੱਛੇ, ਉਹਦੇ ਉੱਪਰ, ਉਹ ਡੱਬੇ 'ਚ ਦੇਖ।
ਮੰਮਾ।
ਮਨਿੰਦਰ, ਮੈਂ ਤੇਰੇ ਲਫੇੜਾ ਛੱਡਣਾ ਵਾ।
ਗਾਇਸ, ਬੜਾ ਮਜ਼ਾ ਆਉਂਦਾ ਡਰੋਨ 'ਚ। ਰੀਤੇ, ਦੇਖ ਲਓ, ਮੈਂ ਪਿੱਛੇ ਖੜਾ ਵਾਂ।
ਫੇਰ ਖੜਾ ਰਵੇਂ, ਤੇਰਾ ਕਿਤੋਂ ਤਾਂ ਅੱਗੇ ਵੀ ਖੜਾ ਹੀ ਹੁੰਦਾ।
ਪੈਰ ਤੇ ਕਿਤਰੇ।
ਮੰਮਾ।
ਉਹ ਪੈਰ ਹੀ ਮੇਰਾ ਸੀਗਾ ਜਿਹੜਾ ਤੂੰ ਕਰੀ ਜਾਂਦਾ ਵਾ।
ਅੱਛਾ, ਮੈਂ ਇੱਕ ਵਾਰ ਇਹਦੀ ਜੁੱਤੀ ਤੇ ਪਾ ਲਈ। ਕੀਤੇ ਤੁਹਾਨੂੰ ਗੁੜੀਆ ਤੋਂ ਡਰ ਲੱਗਦਾ ਹੈ? ਤੇ ਅੰਮ੍ਰਿਤਸਰ ਸ਼ਹਿਰ ਚ ਲੈ ਕੇ ਚੱਲੀਏ। ਗਾਇਸ, ਮੂਵੀ ਆ,
ਨਹੀਂ ਜਾਊਂਗਾ।
ਜਿਹਨੇ ਨਹੀਂ ਦੇਖੀ ਦੇਖੋ ਭੂਤਾਂ ਵਾਲੀ।
ਦੇਖੋ ਗਾਇਸ, ਬੜੀ ਘੈਂਟ ਆ ਵੀ, ਇੰਟਰਸਟਿੰਗ ਜੀ ਆ।
ਸਟੋਰੀ ਬੜੀ ਡਿਫਰੈਂਟ ਜੀ ਹੈਗੀ,
ਹਾਂ।
ਹੂੰ।
ਪਰ ਜੋ ਗੱਡੀਆਂ ਵਾਲਿਆਂ ਨਾਲ ਹੁੰਦਾ ਵਾ ਨਾ ਰੋਡ ਤੇ, ਉਹ ਦਿਖਾਇਆ ਉਹਦੇ ਚ ਰਿਐਲਿਟੀ ਚ
ਹੂੰ ਕੀ ਪਤਾ ਗਾਇਸ, ਗਾਇਸ ਚੀਜ਼ਾਂ ਤਾਂ ਹੁੰਦੀਆਂ ਹੀ ਨੇ।
ਕੀ ਹੁੰਦਾ ਏਦਾਂ।
ਮੈਂ ਅਸੀਂ ਆਪ ਐਕਸਪੀਰੀਅੰਸ ਕੀਤੀਆਂ, ਸਾਡੇ ਪਾਪੇ ਨੇ ਡਰਾਈਵਰ ਨੇ, ਤਾਂ ਮੈਨੂੰ ਤਾਂ ਗਾਇਸ ਪਤਾ ਲੱਗ ਜਾਂਦਾ। ਰਾਤੀ ਭੂ ਗੂਜ਼ਬੰਪਸ ਆ ਜਾਂਦੇ ਦੋਸਤੋ ਜਦੋਂ ਭੂਤ ਆ ਜਾਂਦਾ ਕੋਲੇ ਮੇਰੇ। ਗਾਇਸ, ਮੇਰੇ ਦਾਦੂ ਨੂੰ ਵੀ ਦੇਖਦੀ ਸੀ, ਮੇਰੇ ਮੰਮੀ ਨੂੰ ਵੀ ਦੇਖਦੀ, ਮੇਰੇ ਪਾਪੇ ਨੂੰ ਵੀ ਦੇਖ ਜਾਂਦੀ ਹੈ ਨਾ ਮੰਮੀ।
ਇਹ ਤਾਂ ਆਪ ਅਸੀਂ ਤਾਂ ਆਪ ਜਿਉਂਦੇ ਭੂਤ।
ਹੱਥ ਕਰੀਏ ਵੀ ਨਹਾਉਣਾ ਨਾ ਮੈਨੂੰ।
ਲੈ।
ਆਪਦੇ ਮੂੰਹ ਤੇ ਵੀ ਮਾਰ ਲੈਣ, ਤੂੰ ਵੀ ਨਹਾਉਣ ਵਾਲੀ ਆ।
ਦੇਖ ਇੱਧਰ ਕਿੰਨਾ ਸੋਹਣਾ ਹੋ ਗਿਆ।
ਕੀ ਗਲਿੱਟਰ ਜਿਹਾ ਲਾਤਾ ਸੂਟ ਨੂੰ, ਲਾ ਦੂੰ ਤੇਰੇ।
ਮੇਰੇ ਨਾਲ ਲਾ ਦੀ ਭਰਾਵਾ ਤੂੰ ਇਹਨੂੰ ਲਾ।
ਸੌਂ ਲੱਗੇ, ਮੈਂ ਲਾਉਣ ਲੱਗਾ ਸੀ, ਸੌਂ ਲੱਗੇ ਸੱਚੀ ਤੁਹਾਨੂੰ।
ਕਿਹਨੂੰ? ਤੇ ਫਿਰ ਤੇਰੇ ਜਿਹੜੇ ਤੇਰੇ ਲੱਗਣੀਆਂ ਸੀ ਤੂੰ।
ਹਾਂ, ਜਿਹੜਾ ਇੱਧਰ ਆਉਣੀਆਂ ਸੀਗੀਆਂ। ਹਾਂ
ਗਾਇਸ, ਮੇਰੀ ਮੰਮੀ ਉਹਨਾਂ ਨੂੰ ਬੁੱਕ ਚੱਕਣ ਆਣਾ ਵਾ ਘਰੋਂ ਅੱਜ। ਗਾਇਸ, ਸੁਲਤਾਨ ਨੂੰ ਫੋਨ ਕੀਤਾ।
ਤੂੰ ਤਾਂ ਸੌਂ ਗਈ ਸੀ ਭੈਣੇ, ਮੈਂ ਤਾਂ ਜਮਾ ਹੀ ਨਹੀਂ ਉੱਠੀ ਜਮਾ।
ਦੇਖੋ ਗਾਇਸ, ਅੱਜ ਗਾਣਾ ਲਾਈ ਫਿਰਦਾ ਮਾਮਾ ਇਹ। ਫੇਰ ਚੱਕ ਲੈ। ਹੈਲੋ, ਉੱਠ ਗਿਆ? ਚੱਲ ਜਦ ਇਹ ਆਣਗੇ ਨਾ ਇੱਧਰ ਅੱਜ ਹੀ। ਹਾਂ, ਨਹੀਂ ਮੈਂ ਨਹੀਂ ਆਣਾ, ਤੂੰ ਆ ਜੀ। ਤਿਆਰ ਹੋ ਗਏ ਸਾਰੇ ਜਣੇ? ਜੱਸੂ ਨਾਲ ਹੀ। ਓਏ ਤੈਨੂੰ ਡਰਾ ਗੁੜੀਆ ਗੁੜੀਆ ਕਰ ਜਾ ਕੇ। ਓਏ ਉੱਠ ਜਾ ਸੁਸਤੀਆ। ਅੱਛਾ ਠੀਕ ਹੈ ਵੀਰੇ, ਸੌਰੀ।
ਹਾਂ
ਦੀਦੀ ਯਾਰ, ਮੇਰੀ ਮੰਮੀ ਤਾਂ ਮੁੱਕਰ ਗਈ, ਪਤਾ ਨਹੀਂ ਕੀ ਹੋ ਗਿਆ। ਰੀਤ ਤੇ ਮੰਮੀ ਦੋਨੇ ਲੜ ਪਏ ਯਾਰ। ਹੋਰ ਕਿਆ, ਮੰਮੀ ਕਹਿੰਦੀ ਮੈਂ ਜਾਣਾ ਨਹੀਂ ਆ, ਸੂਟ ਸਾਟ ਲਾਤਾ, ਪੈ ਗਏ ਆ ਚੁੱਪ ਕਰਕੇ। ਉਹ ਸੱਚੀ ਲੈ, ਮਜ਼ਾਕ ਥੋੜੀ ਕਰੂੰਗਾ ਮੈਂ ਯਾਰ। ਦੋ ਵਜੇ ਵੀਡੀਓ ਕਾਲ ਕਰਨ ਲੱਗੇ ਮੰਮੀ ਪਈ ਅਸੀਂ ਦੋ ਮਿੰਟ ਪੈ ਜਾ, ਅਸੀਂ ਦੋ ਮਿੰਟ ਪੈ ਜਾ, ਆ ਦੋ ਮਿੰਟ, ਦੋ ਮਿੰਟ ਪੈ ਜਾ ਮੰਮੀ ਬਣ ਕੇ, ਦੋ ਮਿੰਟ।
ਮੈਂ ਨਹੀਂ ਬਹਿਣਾ। ਤੇਰਾ ਬਲੌਗ ਕਿੱਥੇ ਹੈ?
ਮੰਮਾ ਮੰਮਾ ਪੈ ਜਾ ਯਾਰ, ਜਲਦੀ ਕੇ ਪੈ ਜਾ।
ਮੈਂ ਨਹੀਂ ਬਹਿਣਾ।
ਜੀ ਯਾਰ ਲੜ ਪਏ ਆ ਦੋਨੋਂ ਜਣੇ, ਕੀ ਕਰਾਂ?
ਦੀਦੀ, ਕੋਈ ਨਹੀਂ ਲੜਿਆ, ਅਸੀਂ ਤਿਆਰ ਹੁੰਨੇ ਆ ਦੀਦੀ।
ਐ ਵੀ ਮੇਰੇ ਕੱਪੜਿਆਂ 'ਚ ਵਲ ਪਾ ਦੇਵੇ।
ਹਾਂ,
ਤੇ ਚਲੋ ਦੋਸਤੋ, ਤੁਹਾਨੂੰ ਆਪਾਂ ਰੁੱਕ ਕੇ ਮਿਲਦੇ ਹਾਂ ਹੁਣ। ਮੰਮੀ ਨਹੀਂ ਚੱਲੇ ਨੇ, ਸੁਲਤਾਨ ਵੀ ਰਾਏ ਸਾਡਾ ਲੈਣ।
ਸਾਬੇ ਆਇਆ, ਮੈਂ ਡਰਦੇ ਬਹੁਤ ਯਾਰ।
ਗਾਇਸ, ਵਾਹਿਗੁਰੂ ਜੀ ਬੋਲ ਪਏ, ਬਾਬਾ ਜੀ ਬੋਲ ਪਏ ਨੇ।
ਵਾਹਿਗੁਰੂ ਜੀ ਵਾਹਿਗੁਰੂ।
ਫੋਨ ਤਾਂ ਲੈ ਲਓ ਤੁਮ।
ਟਾਈਮ ਪਤਾ ਕਿੰਨਾ ਹੋ ਗਿਆ? ਚਾਰ ਵੱਜ ਕੇ ਸਤਾਰਾਂ ਮਿੰਟ।
ਓਏ ਉਹ ਦੇਖੋ, ਚੰਨ ਤੇ ਤਾਰਾ ਇਕੱਠਾ, ਚੰਨ ਤੇ
ਗਾਇਸ
ਹੈਂ?
ਤਾਰਾ ਇਕੱਠਾ।
ਕਿੱਥੇ ਕਿੱਥੇ ਭਾਈ?
ਚੰਨ ਤੇ ਤਾਰਾ ਇਕੱਠਾ।
ਉਹ
ਜੀ ਮੈਂ ਤੇ ਮਨਿੰਦਰ।
ਜੇ ਮੈਂ ਤੁਹਾਨੂੰ
ਉਹ ਦੋਸਤੋ, ਕਿੱਥੇ ਸੋਹਣੇ, ਸੱਚੀ ਸੋਹਣੇ ਲੱਗਦੇ ਆ ਨਾ।
ਕਿਹੜਾ ਸੋਹਣਾ ਲੱਗਦਾ ਵਾ।
चंदा ने पूछा तारों से,
ਤੇ
ਤਾਰੇ ਨੇ
तारों ने पूछा हजारों से, सबसे प्यारा
ਹੈ ਤਾਰਾ ਮੇਰਾ ਚੰਦਾ।
ਪਾਪਾ। ਆ ਦੇਖ, ਮੋਟਰਸਾਈਕਲ ਮੇਰੇ ਉੱਤੇ ਹੀ ਚੜਾਈ ਆਉਂਦਾ ਵਾ।
ਹੈਲੋ, ਮੇਰਾ ਚੰਦਾ।
ਆਏ ਗੁੱਡੀ ਅਗਲਾ ਹੀ ਲੈ,
ਅੰਮਾ ਦੇ ਅਗਲਾ ਡਰਾਈ ਜਾਂਦਾ।
ਪਾਗਲ ਹੈ ਇਹ, ਪਾਗਲ ਹੈ ਇੱਕ ਨੰਬਰ ਦਾ। ਅਰੇ ਕੋਈ ਨਹੀਂ, ਤੁਹਾਡੀ ਗਲੀ ਨਾਲ ਤੈਨੂੰ ਪਤਾ ਹੈਗੀ ਆ, ਤੂੰ ਕਾਹਨੂੰ ਡਰਦੀ?
ਹੈ ਹੈਗੀ ਆ।
ਓਏ ਭਰਾ,
ਲੈ ਦੇਖ ਪਾ ਨਾ ਪਲਟਾ ਦੇ।
ਸੁਲਤਾਨ ਨੇ ਦੇਖ
ਤੈਨੂੰ ਪਤਾ ਹੈ ਕਿ ਮਦਲੀ ਦੁਕਾਨ ਆ ਤੇ ਤਿੰਨ ਵਜੇ ਆਉਂਦੀ ਆ।
ਤਾਂ ਤਿੰਨ ਘੰਟਾ ਘੰਟਾ ਲੇਟ ਹੋ ਗਏ ਬਸ ਆਪਾਂ।
ਚੱਲ ਚੱਲ ਬਹਿ ਆਰਾਮ ਨਾਲ। ਇੱਥੇ ਤੁਹਾਡੀ ਗਲੀ। ਚੱਲ ਠੀਕ ਹੈ, ਚੱਲ ਜਾ ਅੰਦਰ ਭੱਜ। ਹਾਂ
ਵਾਈਡ ਐਂਗਲ ਲੱਗਾ ਹੋਇਆ, ਦੂਰ ਕਰ ਹੋ ਜਾ।
ਚੱਲਦਾ ਮੰਮੀ ਚੜਾ।
ਗਾਇਸ, ਆਪਾਂ ਗਲੀਆਂ 'ਚ ਜਾਂਦੇ ਹਾਂ। ਹਾਂ, ਇਹਨੂੰ ਹੀ ਅੱਗੇ ਨੂੰ ਹੋ ਜਾਵੇ। ਆ ਕੀ ਡਾਇਪਰ ਜੇ ਤੇ ਚੜਾ ਤਾ ਮੈਨੂੰ।
ਆ ਦੇ ਅੰਮਾ, ਧਿਆਨ ਨਾਲ ਬੈਠੇ ਇੱਥੋਂ।
ਮੰਮੀ ਧਿਆਨ ਨਾਲ ਬੈਠੀ।
ਆ ਟੁੱਟ ਨਾ ਜਾਵੇ।
ਹਾਏ, ਇੱਥੇ ਤਾਂ ਹੈ ਹੀ ਨਹੀਂਗਾ ਉਹ ਪਿੱਛੇ।
ਅਹ ਨਾ
ਰੀਤਾ, ਫੋਨ ਆਲਾ,
ਆ ਫੋਨ
ਪੈਰ ਰੱਖਣ ਵਾਲਾ ਵੀ
ਫੋਨ ਫੜ, ਆ ਫੋਨ ਫੜ,
ਫੜ।
ਨਹੀਂ ਹੈਗਾ, ਪੈਰ ਰੱਖਣ ਵਾਲਾ ਵੀ।
ਹੈਗਾ।
ਆ ਪੈਰ ਅੱਗੇ ਕਰ।
ਹਲੋ, ਮੈਂ ਤਾਂ ਲਮਕਾ ਲੈਂਦੇ ਪੈਰ।
ਤੁਸੀਂ ਰੱਖੋ।
ਬਸ
ਮੰਮੀ, ਮੈਨੂੰ ਨਹੀਂ ਬਹਿਣਾ ਹੁੰਦਾ ਮੋਟਰਸਾਈਕਲ ਤੇ। ਹਾਏ ਮੰਮੀ,
ਫੋਨ ਏਦਾਂ ਫੜੋ, ਇੱਕ ਮਿੰਟ, ਇੱਕ ਫੋਨ ਏਦਾਂ ਫੜੋ, ਖਿੱਚੋ ਪਿੱਛੇ ਨਾ ਕਰੋ।
ਹੁਣ ਦੌੜ।
ਹਾਂ
ਖੜ ਜਾ ਇੱਕ ਮਿੰਟ ਰਹਿਣੇ, ਇੱਧਰ ਚੁੰਨੀ ਨੱਡ ਜੇ।
ਨਹੀਂ ਉੜਦੀ, ਚੱਲ ਹੱਥ ਪਿੱਛੇ ਨਹੀਂ ਆ ਇੱਥੇ ਅੱਜ ਕਦੇ।
ਚੱਲ ਚੱਲ ਚੱਲ।
ਹਾਂ ਹੁਣ ਜਾਓ।
ਐ ਮੰਮੀ ਦੇ ਲੈ ਲੱਗ ਵੀ ਨਾ ਸੁਲਤਾਨ ਤਾਂ ਚੜਦੀ ਸੀ ਮੈਂ, ਉਹ ਰਹਿ ਗਿਆ ਸੁਲਤਾਨ। ਚੱਲ ਅੰਦਰ।
ਹੱਸੀ ਜਾਂਦਾ ਖੜਾ।
ਹੱਸੀ ਜਾਂਦਾ ਖੜਾ ਉੱਥੇ। ਸਾਡੇ ਤਾਂ ਭਲਾ ਕੋਈ ਫੋਨ ਖੋ ਕੇ ਲੈ ਜਾ। ਦੇਖੋ ਕਿੰਨਾ ਹਨੇਰਾ ਗਾਇਸ।
ਨਹੀਂ ਯਾਰ, ਉੱਥੇ ਗੁੜੀਆ ਖੜੀ ਏ।
ਹਾਏ ਵੇ, ਤੈਨੂੰ ਹੀ ਫੜੂ।
ਤੈਨੂੰ ਹੀ ਫੜੂ ਕੱਲੇ ਨੂੰ, ਤੂੰ ਹੀ ਫੜ ਕੇ ਆਉਣਾ ਮੈਂ।
ਸਹੀ ਸਹੀ ਗੱਲ ਆ।
ਸਾਨੂੰ ਤਾਂ ਕੋਈ ਕੁੜੀਆਂ ਨਹੀਂ ਫੜਦੀ।
ਹੈ
ਆ ਦੇਖ ਲਾ ਭਾਈ, ਅੱਧੀ ਰਾਤ ਨੂੰ ਜਾ ਰਿਹਾ।
ਮੈਂ ਫਿਰ ਜੀ ਭੂਤ ਆ ਉੱਥੇ। ਹਾਏ ਵੇ ਨੋ ਓਏ, ਅਗਲੇ ਦਾ ਭਾਵੇਂ ਅਗਲੇ ਦਾ ਭਾਵੇਂ ਦੇਖੋ ਨਿਕਲ ਜੇ।
ਆ ਹੋਵੇ, ਉਹ ਤਾਂ ਆਏ ਨਹੀਂ ਗਏ ਹਜੇ।
ਨਾ ਤੂੰ ਤਾਂ ਕਹਿੰਦਾ ਆ ਗਏ ਆ।
ਝੂਠਾ।
ਤੇਰੀ ਭੈਣ ਝੱਗਾ ਦਾ ਪਤਾ।
ਸਤਿ ਸ੍ਰੀ ਅਕਾਲ ਜੀ। ਹੈਲੋ ਗਾਇਸ, ਆ ਦੇ ਲੋ ਇੱਧਰ, ਇਹਨਾਂ ਨੂੰ ਨੀਂਦ ਨਹੀਂ ਆਉਂਦੀ।
ਗਾਇਸ, ਤੁਹਾਨੂੰ ਕਿਹੜਾ ਹੁੰਦੀ ਆ?
Hello guys,
ਬਾਬਾ, ਪਤਾ ਕੀ ਹੋਈ ਮੇਰੀ ਗੱਲ?
ਹੈਲੋ ਗਾਇਸ, ਸਤਿ ਸ੍ਰੀ ਅਕਾਲ ਜੀ।
ਸਾਡੀ
ਲਾਲੀ ਚੱਲ ਗਈ, ਲਾਲੀ ਤੇ ਚੱਲ ਗਈ।
ਹੈਲੋ ਮੰਨੂ, ਮੰਨੂ, ਹੈਲੋ ਗਾਇਸ।
ਮੈਨੂੰ ਗਈ ਹੁਣੇ ਉੱਠੀ ਹੈ। ਨਾਨੀ ਕਿੱਥੇ ਆ? ਸੁੱਤੀ ਉੱਠੀ ਏ। ਹਾਂਜੀ।
ਨਹੀਂ, ਉਹ ਕਿੱਥੇ ਗਏ?
ਬਾਬਾ ਤੈਨੂੰ ਬਾਬਾ ਤੈਨੂੰ ਪਤਾ ਮੈਂ
ਕੌਣ ਕਿੱਥੇ ਗਏ ਨਾਨੀ?
ਹਾਂ, ਨਹੀਂ
ਡਰ ਗਈ।
ਮਾਣੇ ਨਹੀਂ ਆ ਦੇਖੋ ਆ ਗਏ ਲੱਡੂ ਦੀ ਦੁਕਾਨ ਤੇ।
ਮਾਣੇ ਨਹੀਂ ਹੈ।
ਓਏ ਉਹ ਕਰਦੇ ਆਏ ਹੋਏ ਆ।
ਓਏ ਭਰਾਵਾ, ਤਾਂ ਨੋ ਜਾਮ ਲੱਗਿਆ ਪਿਆ।
ਉਹ ਘਰੇ ਨਾ ਚੱਲ ਜਾਣ ਉਧਰ।
ਨਹੀਂ ਨਹੀਂ
ਉਹ ਕਿਹੜਾ ਜਾਮ ਲੱਗਿਆ ਸੀ? ਐਵੇਂ ਮਾਰੀ ਜਾਂਦੇ। ਮੈਂ ਚਾਚੇ ਨੂੰ ਲੈਣ ਗਿਆ, ਉਦੋਂ ਤਾਂ ਲੰਘਿਆ ਇਹਨਾਂ ਦੇ ਮੋੜ ਤੋਂ, ਮੈਨੂੰ ਫੋਨ ਆਇਆ ਵਾ।
ਨਹੀਂ, ਉਹ ਕਹਿੰਦੇ ਸਿੱਧਾ ਇੱਧਰ ਹੀ ਆਉਣਾ। ਅਸਾਂ ਹੋਣਾ ਆ, ਕੋਈ ਜਾਮ ਨਹੀਂ ਲੱਗਾ ਗਾ, ਸਾਰਾ ਖਾਲੀ ਪਿਆ ਵਾ ਰੋਡ।
ਉਹ ਚੱਲ ਗੈਸ ਪਵਾਉਣ ਗਏ, ਮਾਰਦੇ ਗੱਲਾਂ ਆਪਾਂ।
ਦੁਬਾਰਾ ਫੋਨ ਲਾ ਲੈਂਦੇ ਹਾਂ।
Hello mummy, hello guys. Mummy ਸਿੱਖ ਗਈ ਵੀ, ਸਿੱਖ ਗਈ।
ਇਹ ਆਪਾਂ ਆਏ ਕਿਹੜਾ ਜਾਮ ਲੱਡੂ ਦੀ ਦੁਕਾਨ ਕੋਲ?
ਕੋਈ ਜਾਮ ਨਹੀਂ ਲੱਗਾ ਗਾ, ਸਾਰੀ ਰੋਡ ਖਾਲੀ ਪਈ ਆ।
ਕਿਹੜਾ ਜਾਮ ਲੱਡੂ ਦੀ ਦੁਕਾਨ ਕੋਲ?
ਆ ਉੱਥੇ ਤਾਂ ਕੋ ਮੈਂ ਕਹਿੰਦੀ ਉਹ ਕੁੱਤਾ ਵੀ ਨਹੀਂ ਕੋਈ ਦੀਂਦਾ ਹੈਗਾ।
ਸਾਰੀ ਰੋਡ ਤਾਂ ਖਾਲੀ ਪਈ ਆ।
ਜਾਮ ਕਿਨੇ ਕਿਹਾ?
ਹਾਂ
ਆ ਕਹਿੰਦੇ ਆ।
ਹਾਂ,
ਮੰਨੂ, ਹੈਲੋ ਗਾਇਸ, ਹੈਲੋ ਗਾਇਸ, ਹੁਣ ਆ ਰਹੇ ਇੱਧਰ।
ਹੈਲੋ ਗਾਇਸ ਕਹੀਂ, ਹੈਲੋ ਗਾਇਸ।
ਚਲੋ ਆ ਜਾਓ।
ਕਿੱਥੇ ਆ?
ਨੀਂਦ ਆਈ ਏ।
ਉਹ ਕਹਿੰਦੀ ਤਾਇਆ ਮਿਲ ਗਿਆ ਸੀ, ਉਹ ਵਿਚਾਰਾ ਤੁਰ ਕੇ ਜਾ ਰਹੇ ਸਵੇਰੇ ਸਵੇਰੇ। ਕਹਿੰਦੀ ਉਹਨੂੰ ਉਹ ਨਹਿਰ ਤੇ ਛੱਡ ਕੇ ਆਏ ਆ, ਉਹਨੂੰ ਆਟੋ ਨਹੀਂ ਸੀ ਮਿਲਦਾ, ਉਹਨੇ ਬੱਸ ਅੱਡੇ ਜਾਣਾ ਸੀ, ਨਹਿਰ ਤੇ ਛੱਡ ਕੇ ਆਏ, ਕਹਿੰਦੀ ਇੱਧਰ ਆ ਰਹੇ ਹੁਣ।
ਚਲ ਆਜੋ ਫਿਰ, ਗੇਟ ਤਾਂ ਬੰਦ ਕਰ ਦੋ, ਆਜੋ।
ਚੱਲ ਆ ਓਏ, ਤੂੰ ਕੰਮ ਕਰਕੇ ਅਗਲੇ ਕੱਲ ਨੂੰ ਉੱਧਰ ਖਾਲੀ ਜਾ।
ਚਲੋ ਗਾਇਸ, ਆਪਾਂ ਆ ਦੇਖੋ ਇੱਧਰ ਸਾਡਾ ਸਮਾਨ ਪੈਕ ਕੀਤਾ ਪਿਆ।
ਹਾਏ ਹਾਂ ਬਾਬਾ, ਤੈਨੂੰ ਪਤਾ ਮੈਂ ਡਰ ਗਈ।
ਚਲੋ ਗਾਇਸ, ਆਪਾਂ ਹੋ ਜਾਈਏ ਰੈਡੀ, ਲੌਕ ਲੁਕ ਲਾ ਦਈਏ, ਫੇਰ ਤੁਰਦੇ ਆਂ।
ਉਹ ਬੋਤਲ ਚੱਕ ਮੇਰੇ।
ਲੈਣਾ ਵਾ।
ਲਾਈਟ
ਇੰਨੇ ਹਨੇਰੇ 'ਚ ਜਾ ਰਹੇ ਆ ਅਸੀਂ,
ਪਤਾ ਨਹੀਂ ਕਿੱਥੇ ਜਾ ਰਹੇ ਆ।
ਪਤਾ ਨਹੀਂ ਕਿੱਥੇ ਜਾ ਰਹੇ ਆ। ਇੰਨੇ ਹਨੇਰੇ 'ਚ ਪਤਾ ਨਹੀਂ ਕਿੱਥੇ ਜਾ ਰਹੇ ਆ। ਚਾਨਣ ਕਰਕੇ ਬੰਦੇ ਦਿਖਾਈਏ, ਖੜ ਜਾਓ ਗਾਇਸ। ਆਹ ਦੇਖ ਗਾਇਸ, ਚਾਨਣ ਆ ਗਿਆ, ਦੱਸ ਗਏ ਬੰਦੇ ਉਹਦੇ। ਹੈਲੋ ਹੈਲੋ ਮੰਨੂ, ਕਿੱਥੇ ਚੱਲੀ ਆ ਮੰਨੂ?
ਨਾ ਕੋਈ ਵਿੱਚ
ਵਿਚਾਰੀ ਇਹ ਵੀ ਕਹਿੰਦੇ ਨੇ ਕੀ ਵਕਤ ਪਾਇਆ।
ਸਵੇਰੇ ਸਵੇਰੇ ਲਾਈਟਾਂ ਜੋ ਮਰ ਜਾਂਦੇ ਕਹਿੰਦੀ।
ਨਾਨੀ ਕੋਲ।
ਆਹ ਨਾਨੀ ਵੀ ਨਾਲ ਹੀ ਲਿਆਂਦੇ ਅਸੀਂ।
ਨਾਨੀ ਨੂੰ ਛੱਡਣ
ਨਾਨੀ ਸਾਨੂੰ ਖਿੱਚ ਕੇ ਲੈ ਕੇ ਚੱਲੇ ਆ।
ਹੋਰ ਮੈਂ ਕਿਹਾ ਯਮੁਨਾ ਨਗਰ ਘੁੰਮ ਆਇਓ।
ਮੰਮੀ ਨੇ ਸਾਨੂੰ ਦੱਸਤਾ ਲੈ, ਰਿਵੀਲ ਕਰਤਾ ਸੀ ਕਿੱਥੇ ਚੱਲੇ ਆ।
ਹੋਰ ਯਮੁਨਾ ਨਗਰ ਜਾ ਰਿਹਾ ਸੀ ਹੁਣ।
ਮੰਮੀ ਜਮਨਾ ਨਗਰ ਚੱਲੇ ਆ ਗਾਇਸ, ਜਮਨਾ ਨਗਰ।
ਚਲੋ ਗਾਇਸ, ਬੰਦ ਕਰੋ, ਮੈਂ ਪਾਣੀ ਕੱਢਾਂ।
ਕਿਉਂ ਪਾਣੀ ਤੇ ਤੂੰ ਕਹਿੰਦਾ ਡੁੱਬਣ ਲੱਗੀ ਆ ਇਹਦੇ ਨਾਲ?
ਔਰ ਦੇਖਦਾ ਨਹੀਂ ਗਾਇਸ, ਕਿਹੜਾ ਖੋਣ ਲੱਗਿਆ ਪਾਣੀ ਕਿੱਥੇ ਕੁ ਰੱਖਿਆ ਵਾ? ਅਰੇ ਖੜੀ ਦਾ। ਹਾਂਜੀ ਗਾਇਸ, ਕਿੱਥੇ ਹੋ ਗਾਇਸ? ਅਸੀਂ ਆ ਗਏ ਪੰਪ ਤੇ ਗੈਸ ਪਵਾਉਣ ਲਈ, ਗੱਡੀ 'ਚ ਆਪਣੇ ਚ ਨਹੀਂ।
ਆਪਣੇ ਚ ਆ ਫਰਾਕ ਸੋਹਣੀ ਬਣੀ ਆ ਨਾ,
Manu, hello guys, hello guys.
ਬਣਾਈ ਆ ਨਾ। Hello guys, ਕਿੱਥੇ ਪਹੁੰਚ ਗਏ ਇੱਧਰ? ਗਾਇਸ ਦੇਖੋ, ਲਿਟੇ ਪਏ ਆ ਇਹ ਗੱਡੀ 'ਚ।
Guys, ਅੰਬਾਲੇ ਪਹੁੰਚ ਗਏ।
ਹੈਲੋ ਰੀਤ, ਕੀ ਹੋ ਗਿਆ? ਇਹਨੂੰ ਤਾਂ ਨੀਂਦ ਆਉਂਦੀ ਆ।
ਸੌਂ ਗਈ ਕੁੜੀ।
ਘਰੋਂ ਘਰੋਂ ਦੇਖ ਭੱਜਣ ਦੀ ਕਾਹਲੀ ਸੀ। ਸੂਰਜ ਦੇ ਲਾ ਕਿੱਡਾ ਚੜ ਗਿਆ ਜੀ, ਇਹ ਸੂਰਜ ਦੇ।
ਇੱਥੇ ਇਹਨੂੰ ਆ।
ਆਹ ਰੀਤ, ਹਾਥੀ ਜਾਂਦੇ ਆਹ ਗੱਡੀ 'ਚ ਹਾਥੀ ਆ ਉਹਦੇ ਰੀਤ।
ਹਾਥੀ ਦੋਨਾਂ ਨੂੰ ਦੇਖੀ ਮੱਝਾਂ
ਜਿਹੜਾ ਸੀਟ ਪਿੱਛੇ ਲੁਕ ਜਾ।
ਆਹੋ,
ਆਹੋ, ਮੈਂ ਬੜਾ ਲੋਕੇ ਆ।
ਦੱਸੋ, ਤੂੰ ਵੀ ਲੁੱਕ ਜੀ।
ਕਹੋ ਮੈਂ ਤਾਂ ਸੀਟ ਤੇ ਬੈਠਾ ਵਾਂ।
ਸੀਟ ਤੇ ਬੈਠ।
ਕਿਉਂ?
ਤਿੰਨ ਬੰਦੇ ਦਿਸਣੇ ਚਾਹੀਦੇ ਆ ਮਗਰ।
ਆ ਜਾਣੀ ਨਿਗਾਹ ਉਹਨਾਂ ਨੇ ਆਈ ਗਿਰ ਲੈਣੇ ਸਾਲਿਆਂ ਨੇ।
ਉਹਨਾਂ ਨੇ ਕਹਿਣਾ ਪਹਿਲਾਂ ਉੱਤਰ ਕੇ ਬਹਿ ਕੇ ਦਿਖਾਓ ਦੁਬਾਰੇ।
ਬਹਿ ਜਾਂਗੇ।
ਬੈਠੇ ਕਿਵੇਂ ਆਏ ਦੱਸੋ ਪਹਿਲਾਂ।
ਆਹ ਸੱਚੀ
ਲੁੱਕ ਕੇ ਬਹਿ ਜਾਓ, ਲੁੱਕ ਕੇ।
ਹਾਂ, ਰੀਤ ਬੈਠੀ ਨੇ, ਚਾਚੀ ਲੁਕੀ ਹੋਈ ਆ।
ਹਾਂ,
ਚਾਚੀ ਲੁਕੀ ਹੋਈ ਆ, ਲੁਕਣ ਵਿੱਚ ਹੀ ਖੇਡਦੇ ਤਾਂ।
ਆਹੋ, ਇਹ ਗੱਡੀ 'ਚ ਵੀ ਲੁਕਣ ਵਿੱਚ ਹੀ ਖੇਡੀ ਜਾਂਦੀਆਂ ਨੇ ਗਾਇਸ।
ਨਹੀਂ ਗੱਦਾ ਪਤਾ ਕੀ, ਉਹ ਨਹੀਂ ਹੈਗਾ ਗੱਦਾ, ਇਹਨੂੰ ਉੱਤੇ ਬੰਨ ਦੇਣਾ ਹੈਗਾ ਕੈਰੀਅਰ ਤੇ।
ਆ ਲਓ। ਜੰਗਲਾਂ ਨਹੀਂ ਉੱਤੇ ਨਾ।
ਜੰਗਲਾ ਹੈਗਾ ਗੱਦਾ, ਗੱਦਾ ਵਿਛਾ ਕੇ
ਕਿੰਨਾ ਸੋਹਣਾ ਵਿਊ ਆਂਦਾ ਦੇਖੀ।
ਉਹ ਪਹਿਲੇ ਆਂਦਾ ਹੁੰਦਾ ਸੀ ਬਰਵਾਲੇ ਵਾਲਾ ਅੰਦਰੋਂ।
ਹਨਾ।
ਦੇਖੀ ਲਾ ਕੇ ਆਪਣੇ ਕਿੰਨੇ ਕਿਲੋਮੀਟਰ।
ਇਹ ਇਹ ਆ ਗਿਆ, ਥੋੜਾ ਜਿਹਾ ਆ।
ਆ ਗਿਆ ਇਹ, ਥੋੜਾ ਜਿਹਾ ਆਇਆ।
ਆ ਗਿਆ। ਨਹੀਂ, ਤੁਸੀਂ ਰਾਹ 'ਚ ਮੁੜ ਮੁੜ ਉੱਤਰ ਜਾਂਦੇ ਆ, ਥੱਕ ਜਾਂਦੇ ਗੱਡੀ 'ਚ ਬਹਿ ਕੇ?
ਨਹੀਂ, ਉਹ ਗੈਸ ਪੈਂਦੀ ਹੈ ਗੱਡੀ 'ਚ।
ਹਾਂ, ਗੱਡੀ 'ਚ ਕੀ ਪੈਂਦੀ ਹੈ?
ਗੈਸ।
ਗੈਸ ਨਹੀਂ ਹੁੰਦੀ, ਗੈਸ ਹੁੰਦੀ ਹੈ।
ਸ਼ਾਟ ਲੈ।
ਕਿਵੇਂ ਭੱਜੀ ਆ ਦੇਖੀ। ਹੈਲੋ ਗਾਇਸ, ਮੈਨੂੰ ਕੀ ਹੋ ਗਿਆ?
ਹੈਲੋ ਗਾਇਜ਼ ਕਰ ਦੇ, ਹੈਲੋ ਗਾਇਜ਼ ਕਰ ਦੇ।
ਕਿੱਥੇ ਆਈ ਆ? ਕਿੱਥੇ ਆਇਆ ਵਾ?
ਨਹੀਂ, ਮੈਂ ਤਾਂ ਆਪਦੀ ਲਾਡਣ ਨੂੰ ਅੱਜ ਪਿਆਰ ਹੀ ਨਹੀਂ ਕੀਤਾ ਨੀ।
ਭੱਜਿਆ ਗਿਆ ਮੈਂ
ਆਏ ਹਾਏ,
ਅੰਬਾਲਾ ਤਾਂ ਪਾਰ ਕਰ ਗਏ।
ਅੰਬਾਲਾ ਤਾਂ ਸੌਰੀ ਸੱਚੇ ਹਰਿਆਣੇ ਪਹੁੰਚ ਗਿਆ।
ਸਾਹਾ ਪਹੁੰਚ ਗਏ ਕਾਫੀ।
ਸਾਹੇ ਆ, ਸਾਹੇ ਪਾਉਣ ਆਏ ਆ, ਸਾਹੇ ਆਏ ਆ ਅਸੀਂ, ਸਾਹੇ ਸਾਹ- ਸਾਹੇ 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 ਪਹੁੰਚ ਗਏ।
ਆਪਣੇ ਸਾਹ ਨੂੰ ਸਾਹੇ ਚ ਪਾਣ ਆਏ।
ਆਈ ਸਾਡੇ ਲੱਤਾਂ ਦੁਖਣ ਲੱਗ ਗਈਆਂ ਬਹਿ ਬਹਿ ਕੇ।
ਪੀਵੀਆਰ ਚਲਾ ਦੇ।
ਮੰਮੀ, ਸਫ਼ਰ ਤਾਂ ਪੈ ਜਾਂਦਾ ਹਨਾ।
ਆਦੂ।
ਮੇਰਾ ਐ ਸਬੱਬ ਬਣ ਗਿਆ ਏਡੀ ਦੂਰ ਦਾ, ਮੈਂ ਤਾਂ ਪਹਿਲੀ ਵਾਰੀ ਆਈ। ਨਹੀਂ, ਉਹ ਮੈਂ ਪਹਿਲਾਂ ਆਈ ਆ ਪਾਉਂਟਾ ਸਾਹਿਬ।
ਭੈਣੇ, ਚਾਚੀ ਤਾਂ ਰਾਤੀ ਰੋਣ ਲੱਗ ਗਈ, ਕਹਿੰਦੀ ਕਹਿੰਦੀ ਮੈਨੂੰ ਤਾਂ ਦੇ ਕੇ ਹੀ ਜਾਂਦਾ ਕੋਈ,
ਪਾਉਂਟਾ ਸਾਹਿਬ ਤੋਂ ਹੋਰ ਅੱਗੇ ਪੈਂਦਾ।
ਕੌਣ ਜਾਣ ਕੇ ਕਰਦੀ?
ਕਹਿੰਦੀ ਮੈਨੂੰ ਤਾਂ ਬੋਲਣ ਜੋਗਾ ਨਹੀਂ ਛੱਡਿਆ ਤੂੰ।
ਕਹਿੰਦੀ ਹੈਲੋ, ਹਾਂਜੀ ਬੋਲੋ। ਮੈਂ ਕਿਹਾ ਤੁਸੀਂ ਮੈਨੂੰ ਬੋਲਣ ਜੋਗੇ ਛੱਡਿਆ?
ਦੋ ਜਾਣੇ ਘਰੇ ਰਹਿ ਗਏ, ਸੁਲਤਾਨ ਤੇ ਮਹਿੰਦਰ। ਉਹ ਪਤਾ ਨਹੀਂ ਘਰੇ ਕੀ ਕਰਨਗੇ, ਹਜੇ ਤਾਂ ਸੁੱਤੇ ਹੋਣੇ ਮੌਜਾਂ ਨਾਲ ਤਾਂ ਬਾਰਾਂ ਕੁ ਗਿਆਰਾਂ ਬਾਰਾਂ ਵਜੇ ਉੱਠਣਗੇ।
ਹਾਂ, ਮੈਨੂੰ ਕੀ ਹੋਇਆ? ਕੁਛ ਨਾ ਕੁਛ ਤਾਂ ਚੌਵੀ ਤੇ
ਮੈਂ ਕਹਿੰਨੀ ਕੰਮ ਕਰਾ ਲੈਣ ਤਾਂ ਚੰਗਾ ਏ। ਆ ਜੱਸੂ ਵੀ ਗੱਡੀ 'ਚ ਪਤਾ
ਆ ਵੀ ਤਾਂ ਏਦਾਂ ਹੀ ਕਰਦੇ ਆਏ, ਮਾੜਾ ਜਿਹਾ ਝਟਕਾ ਲੱਗੇ।
ਮੈਨੂੰ ਇੱਕ ਵਾਰੀ ਝਟਕਾ ਲੱਗਾ ਜਦੋਂ ਬਲ- ਉਹਨੇ ਦੂਸਰੇ ਨੇ ਰੈੱਡ ਜੀ ਗੱਡੀ ਵਾਲੇ ਨੇ ਉਹ ਝਟ ਉਹ ਮਾਰਿਆ, ਕੱਟ ਮਾਰਿਆ ਅਮਰਿਤ ਨੇ, ਜਦੋਂ ਇੱਕਦਮ ਆਏ ਜੇ ਗੱਡੀ ਕਰੀ ਨੇ, ਮੈਂ ਕਿਹਾ ਮੈਂ ਕਿਹਾ ਕੀ ਹੋ ਗਿਆ?
ਹਾਂ,
ਫਿਰ ਮੇਰੀ ਜਦੀ ਅੱਖਾਂ ਖੁੱਲ ਗਈਆਂ ਹੈ।
ਪਹਾੜਾਂ ਚ ਨੀਚੇ ਆ ਗਈ ਚਾਚੀ। ਚਾਚੀ ਪਹਾੜਾਂ ਚ ਨੀਚੇ ਆ ਗਈ।
ਅਜੇ ਪਹਾੜਾਂ 'ਚ ਚੜੀ ਕਿੱਥੇ ਸੀ?
ਚੜ੍ਹ ਤਾਂ ਗਏ ਸੀ ਤਾਂ। ਮੰਨੂ,
ਨਹੀਂ, ਨਾਨੀ ਦਾ ਪਿੰਡ ਆਇਆ ਨਹੀਂ, ਨਾਲ ਹੀ ਖਿਲੌਣੇ ਚੇਤੇ ਆ ਗਏ ਇਹਨੂੰ ਦੇਖੀ।
ਮੰਨੂ, ਉਹ ਹੈਪੀ ਬਰਥਡੇ ਕਹਿਣ ਲੱਗੀ ਸੀ।
ਮਾਂ ਦੇ ਬੁਲਾਉਣੇ, ਮਾਂ ਦੇ ਬੁਲਾਉਣੇ।
ਮੰਨੂ, ਹੈਲੋ ਗਾਇਸ।
ਮੰਨੂ ਕੀ ਲੈਣਾ?
ਖਲੋਣੇ।
ਹੈਲੋ ਮੰਨੂ,
ਮੰਨੂ, ਮੰਨੂ, ਨਾਨੀ ਘਰੋਂ ਕੀ ਲੈਣਾ?
ਮੰਨੂ ਦਾ ਆਕੜੀ ਮਾਨ ਸੁਣ ਲਾ, ਤੈਨੂੰ ਬੁਲਾਉਂਦੇ ਪਏ ਨੇ ਜਾਣੇ।
ਹੁਣ ਨਾ ਬੋਲੀ, ਕੈਮਰੇ 'ਚ ਨਹੀਂ ਬੋਲਦੀ।
ਇੱਧਰ ਵੀ ਆਵਾਜ਼ ਆ ਚੁੱਕੀ ਮੇਰੀ।
ਆਹੋ, ਕਹਿੰਦੀ ਗਵਾਹ ਹੋ ਜਾਣਗੇ।
ਕਹਿੰਦੀ ਮੈਂ ਮਸ਼ਹੂਰ ਆ ਜੂ। ਹਾਏ ਹਾਏ, ਚੜ ਗਈ, ਚੜ ਗਈ।
ਮੰਮੀ ਆ ਕੀ ਜੰਗਲ ਹੀ ਆ ਇੱਧਰ ਤਾਂ ਆ ਦੇ।
ਆ ਵੈਸੇ ਖਾਲੀ ਸਰਕਾਰੀ ਜਗ੍ਹਾ ਨਾ।
ਚਲੋ ਫਿਰ ਕਰ ਲਓ ਕਬਜ਼ਾ।
ਐਨਕਾਂ ਤਾਂ ਵੱਜ ਗਈਆਂ ਮੇਰੇ ਢਿੱਡ ਦੋਨੇ ਪਾਸੇ।
ਇੱਧਰ ਵੀ ਜੰਗਲ ਆ ਨਾ।
ਹਾਂ, ਇਹ ਭੇਜਿਆ ਹੈ ਨਾ ਉਹਨਾਂ ਨੇ ਜੰਗਲਾਤ ਵਾਲਿਆਂ ਨੇ।
ਅੱਛਾ ਮੰਨੂ ਚੱਲ ਸਕੂਲੇ, ਉਹ ਆ ਗਿਆ ਸਕੂਲ।
ਸਾਹਮਣੇ ਸਕੂਲ ਆ ਗਿਆ।
ਸਕੂਲ ਆ ਗਿਆ ਬਾਬੇ ਸਕੂਲ।
ਸਾਹਮਣੇ ਆ।
ਮੰਨੂ ਨੂੰ ਲਾਓ, ਮੰਨੂ ਨੂੰ ਕਿਹਾ ਚੱਲ ਸਕੂਲੇ।
ਆ ਪਿੰਡਾਂ ਵਾਲੇ ਇਸੋ ਗੱਲੋਂ ਸਿਆਣੇ ਹੁੰਦੇ ਆ, ਉਹਦੇ ਸਾਰੀ ਗੱਡੀ ਥੱਲੇ ਲਾਤੀ ਉਹਨੇ।
ਹਾਂ,
ਧਿਆਨ ਸੁਣੋ ਕਿਵੇਂ ਖੜਾ ਦੇਖੋ, ਕਿੰਨਾ ਵੱਡਾ ਵਾ।
ਆ ਦੇ ਸਕੂਲ ਦੇਖੋ। ਤੁਸੀਂ ਇੱਥੇ ਪੜ੍ਹੇ ਆ ਹੈ ਦੀਦੀ?
ਹਾਂ, ਅਸੀਂ ਇੱਥੇ ਪੜ੍ਹੇ
ਬਾਰ੍ਹਵੀਂ ਤੱਕ ਦਾ।
ਬਾਰਵੀਂ ਤੱਕ।
ਹਾਂ, ਮੈਂ ਪਹਿਲੀ ਵਾਰੀ ਆਈ ਹਾਂ ਇੱਥੇ।
ਹਾਏ, ਕੀ ਸੋਹਣਾ ਮੰਦਰ। ਬੱਚੇ, ਸਕੂਲ ਵਾਲੇ ਬੱਚੇ, ਬੱਚੇ, ਛੋਟੇ ਬੱਚੇ।
ਬੱਚੇ ਚੱਕੋ, ਬੱਚੇ ਬੱਚੇ ਚੱਕੋ।
ਚੱਕ ਲੋ, ਚੱਕ ਲੋ। ਇੱਕ ਇੱਕ
ਪਿੰਡ ਵਾਲਿਆਂ ਨੇ ਦੁਬਾਰੇ ਵੜਦੇ ਨਹੀਂ ਦੇਣੇ ਇੱਥੇ।
ਜਵਾਕ ਚੱਕ ਕੇ ਲੈ ਕੇ
ਅਸੀਂ ਪਹੁੰਚ ਗਏ ਆ ਗਾਇਸ,
ਪਹੁੰਚ ਕੇ ਮਿਲਦੇ ਆ।
ਦੇਖਿਆ, ਸੱਤ ਤੇਰਾਂ ਤੇ ਪਹੁੰਚੇ ਆ।
ਪਹੁੰਚ ਗਏ, ਮਿਲਣਾ ਕੀ ਆ, ਪਹੁੰਚ ਗਏ।
ਪਹੁੰਚ ਗਏ ਹੁਣ ਤਾਂ। ਆਹ ਤੇ ਬੱਚੇ ਚੱਕੀ ਜਾਂਦਾ ਭਾਈ,
ਹਾਏ ਨੀ, ਕਿੰਨਾ ਚੌੜਾ ਭਾਈ।
ਉਤਰਨਾ ਪੈਣਾ। ਆਹ ਦੇਖ,
ਨਹੀਂ ਨਹੀਂ, ਇੱਧਰ
ਸ਼ੁਕਰ ਹੈ, ਸ਼ੁਕਰ ਹੈ ਭੁਰਕ ਪਰੇ ਨੂੰ ਗੱਡੀ ਰੁਕ ਗਈ ਆ ਹੈ, ਨਹੀਂ ਤਾਂ ਨਾਲੀ 'ਚ ਵੜਨਾ ਸੀਗਾ ਸਿੱਧਾ ਪੈਰ।
ਇਹਦੇ ਵਿੱਚ ਚੜ ਵੀ
ਆ ਜਾਓ ਸੰਗਤ, ਉਤਰਿਓ।
ਸੰਗਤ
ਆਹ ਦੇਖੋ ਵੱਡੀਆਂ ਸੰਗਤਾਂ।
ਆ, ਸਾਡੀ ਸਭ ਤੋਂ ਵੱਡੀ ਸੰਗਤ ਉਹ ਤੇ ਪ੍ਰੀਤ।
ਚਲੋ ਗਾਇਸ ਪਹੁੰਚ ਗਏ ਹੁਣ ਅਸੀਂ, ਮਿਲਦੇ ਆ। ਗਾਇਸ ਆਹ ਦੇਖ ਲਓ, ਇੱਧਰ ਅਸੀਂ ਪਏ ਆ, ਇੱਧਰ ਦੇਖੋ ਇਹ ਥੱਕ ਕੇ ਆ ਕੇ ਨਾ ਆਹ ਦੇਖ ਕਿਵੇਂ ਲੈਟ ਗਏ ਆ।
ਮੰਜੇ ਬਹੁਤ ਗਏ ਆ।
ਬਹੁਤ ਦੂਰ ਸੀਗਾ, ਕਿੰਨਾ ਦੋ ਢਾਈ ਸੌ ਕਿਲੋਮੀਟਰ ਆ ਗਏ ਨਾ।
ਹਾਏ, ਬਹੁਤ ਦੂਰ ਸੀ, ਇਸ ਕੈਨੇਡਾ ਪਹੁੰਚ ਗਏ।
ਗਾਇਸ ਰਾਤ ਸਾਨੂੰ ਜਹਾਜ਼ ਕਰਾਉਣਾ ਪਿਆ, ਜਹਾਜ਼ ਤੇ ਆਇਆ, ਬਹੁਤ ਔਖਾ ਆਇਆ। ਕੀ ਕਹਿਣਗੇ?
Okay, bye, see you. See you, see Tata ਵੀ ਸੀ।
ਆ ਤਾਂ ਸੀਓ ਲੱਗ ਗਈ, ਆ ਤਾਂ ਸੀਓ ਸੀਓ ਲੱਗ ਗਈ।
ਇਹ ਕੁੜੀ ਨੇ ਸੀ ਬੁਲਾਤੀ, ਸੀ ਹੋ ਗਏ ਕਿ
ਗਾਇਸ ਸਾਡਾ ਫੋਨ ਪੁੱਠਾ ਸਿੱਧਾ ਹੋਈ ਜਾਂਦਾ, ਪਤਾ ਕਿਉਂ? ਕਿਉਂਕਿ ਅਸੀਂ ਨਾ ਪਈ ਪੁੱਠੇ ਆ।
ਹੱਸ ਰਹੇ ਆ।
ਗਾਇਸ ਸਿੱਧੇ ਪਿਆ ਪਰ ਫੜਨਾ ਨਹੀਂ ਆਉਂਦਾ ਸਾਨੂੰ ਫੋਨ, ਏਦਾਂ ਏਦਾਂ ਕਰ ਜਾਂਦੇ, ਏਦਾਂ ਏਦਾਂ।
ਏਦਾਂ ਮੈਂ ਪੁੱਠਾ ਦਾ
ਕੀ ਦੋ
ਉਹ ਨਹੀਂ ਹੈ।
ਮੈਨੂੰ ਦਿਖਾਓ।
ਆ ਦੇਖ ਮੰਨੂ, ਇਹ ਤਾਂ ਇਹ ਤਾਂ ਨਾਨਕਿਆਂ ਘਰੇ ਆਈ ਹੈ, ਇਹਨੂੰ ਤਾਂ ਕੋਈ ਪਰਵਾਹ ਨਹੀਂ।
ਨਹੀਂ ਮੰਨੂ।
ਤੇ ਪੂਰੀ ਚੋੜੀ।
ਚੋੜੀ।
ਜਿੰਨੀ ਕੁ ਹੈਗੀ ਉਨੀ ਰਹੂਗੀ, ਹੁਣ ਚੌੜੀ ਕਿੰਨੀ ਕੁ ਹੋ ਜੂਗੀ?
ਇਹ ਤਾਂ ਆਪਣੇ ਵਰਗੀ ਸਮਝੀ ਐਡੀ ਨਿਕਲੂਗੀ।
ਚਾਹੀ ਹੋਈ ਆ।
ਤੂੰ ਚੋੜੀ ਕਿਉਂ ਹੋ ਗਿਆ?
ਆਹੋ, ਚੌੜ ਚਾਹੀਏ। ਆ ਦੇਖੋ ਗਾਇਸ, ਅਸੀਂ ਇੱਥੇ, ਹੈਲੋ ਗਾਇਸ, ਇੱਧਰ ਕਰਕੇ ਹੈਲੋ ਗਾਇਸ।
ਤੂੰ ਵੀ ਕਹਿ
ਗਾਇਸ, ਆ ਬੰਦਾ ਜਮਨਾ ਨਗਰ ਚ ਬਹੁਤ ਸ਼ਰਾਰਤੀ ਹੈ, ਕੌਣ ਕੌਣ ਜਾਣਦਾ ਇਹਨੂੰ?
ਕਹਿ ਹੈਲੋ ਗਾਇਸ।
ਲੈ ਲੈ, ਕਿੱਡਾ ਪਹਿਲਵਾਨ, ਦੇਖ ਤੂੰ ਕਿਵੇਂ ਮੋਢੇ ਚੱਕ ਚੱਕ ਦਿਖਾਉਂਦਾ। ਨਾਮ ਦੱਸ ਕੀ ਆਪਦਾ?
ਨਾਮ ਦੱਸ।
ਕਿੱਥੇ ਨਹੀਂ ਐਡੀ ਜੂੜੀ ਆ।
ਓਏ
ਗੰਜਾ
ਗਗਨਦੀਪ ਸਿੰਘ ਗਿੱਲ।
ਸੱਟ ਵੱਜ ਗਈ।
ਇੱਧਰ ਦੀ ਆ, ਇੱਧਰ ਦੀ ਦਿਖਾ।
ਆ ਦੇਖੋ ਗਾਇਸ, ਸੱਟ ਵੱਜ ਗਈ।
ਆ ਦੇਖ, ਇਹਨੇ ਸੱਟ ਮਰਵਾ ਲਈ ਆ।
ਭਈਆ ਬੂਟਲੀ ਤੇ ਟੱਟ ਵੱਜ
ਰੀਤ ਦੇ ਸੱਟ ਵੱਜ ਗਈ। ਕੀ ਕਹਿੰਦਾ ਵਾ?
ਕਹਿੰਦਾ ਇਹ ਭੂਤਨੀ ਕਾ ਸੱਟ ਵੱਜ ਗਈ।
ਗਾਇਸ, ਇਹ ਤੁਰਦੇ ਨਹੀਂ ਹੈਗੇ ਸੱਚੀ। ਲੈ ਕਹਿੰਦੇ ਇੱਥੇ ਹੀ ਰਹਿਣਾ। ਨਾਨੀ ਨੂੰ ਅਸੀਂ ਛੱਡ ਚੱਲੇ ਆ।
ਹੋਰ
ਅਸੀਂ ਮੰਮੀ ਤੁਹਾਨੂੰ ਮਿਸ ਕਰਿਆ ਕਰਾਂਗੇ।
ਅੱਛਾ, ਫੋਨ ਲਾ ਲਿਆ ਕਰ।
ਹਾਂ, ਠੀਕ ਹੈ।
ਹੋਰ ਕਿਆ।
ਤੂੰ ਬੈਠ ਖਾਈ ਜਾਨੀ ਹੈ। ਇਹ ਮੂੰਹ ਇੱਧਰ ਦੇਖ, ਇੱਧਰ ਹੈਲੋ ਕਰ, ਹੈਲੋ ਗਾਇਸ
ਉਹ ਦੇਖ, ਹੈਲੋ ਕਰ ਦੇ।
ਕਹਿ, ਹੈਲੋ ਗਾਇਸ, ਹੈਲੋ ਗਾਇਸ ਕਹਿ ਤਾਂ ਕਹਿ।
ਬੋਲ ਵੀ ਨਾ ਬੋਲ।
ਓਏ ਹਾਏ, ਤੂੰ ਕੁੜੀ ਨਾ ਉਠਾ ਦੀ ਉਹਦੇ।
ਉਹ ਤੇਰੀ ਉਠ ਜੇ
ਮੰਨੂ ਸੁੱਤੀ ਪਈ ਹੈ ਤੁਹਾਡੀ। ਦੇਖੀ ਕਿਆ ਸੋਹਣੀ ਸੁੱਤੀ ਹੈ ਹੁਣ, ਹੱਥ ਕਿਵੇਂ ਰੱਖੇ ਥੱਲੇ।
ਗੁਰਜਿੰਦਰ, ਰੋਟੀ ਖਾਣੀ ਹੈ? ਆਈ ਮੜ ਜਾ। ਹੁਣ ਤਾਂ
ਆਹ ਦੇਖ, ਸ਼ਰਾਰਤਾਂ ਕਰਦਾ ਹਟਦਾ ਨਹੀਂ ਇਹ ਜਵਾਕ। ਮੈਂ ਤਾਂ ਕਿਹਾ ਪੰਜਾਬ ਵਾਲੇ ਵੱਧ ਸ਼ਰਾਰਤਾਂ ਕਰਦੇ, ਹਰਿਆਣੇ ਵਾਲੇ ਵੀ ਇੰਨੀਆਂ ਕਰਦੇ ਆ।
ਹੈ ਨਾ,
ਲੈ ਦੇਖ ਤੂੰ ਕਿਵੇਂ ਮੇਲਦਾ ਕਿਵੇਂ। ਲੈ ਲੈ ਕਾਂਗੜੀ ਪਹਿਲਵਾਨ
ਕੰਗਾਰੂ ਨੇ ਨਾ, ਕੰਗਾਰੂ ਬੜਾ ਖਰਾਬ ਹੈ।
ਕੰਗਾਰੂ। ਉਹ ਨਾਨੀ ਮਾਮ- ਦਾਦੀ ਕੀ ਕਹੀ ਜਾਂਦੇ ਆ? ਕੰਗਾਰੂ।
ਹਾਂ, ਦੇਖੀ ਦੇਖੀ ਮੋਢਾ ਕਿੱਥੇ ਜਾਂਦਾ।
ਆਹੋ, ਉਹ ਤਾਂ ਕਹਿੰਦੀ ਆ ਬਾਂਹ ਲਿੱਸੀ ਜੀ।
ਸੁੱਕੜ
ਹਾਏ ਨਹੀਂ, ਮੈਂ ਮਰ ਗਈ ਨੀ, ਮੂੰਹ ਭਣੇ ਕਿੱਡਾ ਕਸਾਨਾ ਲੈ ਕੇ ਆਇਆ। ਮਾਰੀ ਦਾ ਨਹੀਂ ਹੁੰਦਾ ਗਾ।
ਮੋਢੇ ਗਿਰ ਜਾਏਗਾ।
ਉਹ ਕੁੜੀਆਂ ਕਿੱਥੇ ਚਲੀਆਂ ਗਈਆਂ ਹੁਣ ਫੇਰ?
ਸਾਰੇ ਕੋਠੇ ਤੇ ਪਈਆਂ ਹੋਈਆਂ।
ਗਏ ਸਾਡੀਆਂ ਕੁੜੀਆਂ ਗਈਆਂ ਕੋਠੇ ਤੇ, ਮੈਂ ਇੱਥੇ ਪਈ ਆ। ਸਾਡੇ ਦੋ ਬੰਦੇ ਚਲੇ ਗਏ, ਪਤਾ ਨਹੀਂ ਕਿੱਥੇ। ਉਹ ਆਉਂਦੇ ਆ, ਫੇਰ ਅਸੀਂ ਤੁਰਾਂਗੇ।
ਉਹ ਘਰੇ ਆ ਗਏ ਨੇ ਫਾਈਨਲੀ, ਫਾਈਨਲੀ ਘਰੇ ਪਹੁੰਚ ਗਏ ਦੋਸਤੋ ਨੇ ਮੀਂਹ ਚੋਂ ਸ਼ੰਕ ਮੁਹੰਮਦ ਸ਼ੰਕ ਤੋਂ ਕਰਨ ਤੋਂ ਬਾਅਦ। ਗਾਇਸ, ਬਾਹਰ ਬਹੁਤ ਜ਼ਿਆਦਾ ਮੀਂਹ ਪੈ ਰਿਹਾ। ਦੀਦੀ ਹੁਣੀ ਕਿੱਥੇ ਗਏ? ਗਏ। ਓਏ ਜੱਸੂ, ਕਿੰਨੀ ਸੋਹਣੀ ਲੱਗਦੀ ਪਈ ਆ। ਓਏ ਓਏ ਜੱਸੂ, ਆਏ ਮੇਰੀ ਮੰਮੀ।
ਆਪਣਾ ਦੇ ਯਾਰ।
ਆ ਜਾ, ਆ ਜਾ। ਦੋਸਤੋ, ਇਹਨਾਂ ਨੇ ਖੋਲ ਇੰਨਾ ਤੇਜ਼ ਮੀਂਹ, ਇਹਨਾਂ ਨੇ ਮੈਂ ਸਿਰਫ ਗੇਟ ਖੋਲਣ ਗਿਆ ਤਾਂ ਦੇਖੋ ਮੈਂ ਕਿੰਨਾ ਭਿੱਜ ਗਿਆ।
ਆ ਜੁੱਤੀਆਂ ਬਾਹਰ ਨੂੰ ਕਰ ਦੇ ਸਾਰੇ।
ਉਹ ਤਾਂ ਗਏ ਵੀ।
ਭਰਾਵਾ ਦੇਖ ਕੇ ਸਟਾਰਟ ਤੇ ਗਿੱਲੇ ਹੋ।
ਬਾਹਰ ਖੜੀ ਆ, ਉਹਦੇ ਦੁੱਧ ਲੈਂਗੇ ਉੱਤੇ।
ਤੁਮ ਕੇ ਰੋਕੇ ਆਂਦਾ ਤੇ ਚਾਹ ਪੀ ਕੇ ਜਾਂਦੇ ਨੇ।
ਜੱਸੂ ਚਾਹ ਬਣਾ ਦੇ ਫਿਰ ਉਹਨੂੰ ਘੈਂਟ ਜੀ।
ਉਹ ਭਰਾਵਾ, ਸਾਨੂੰ ਆਂਦਿਆਂ ਨੂੰ ਪਾਣੀ ਨਹੀਂ ਪੁੱਛਿਆ।
ਹੋਰ ਫਿਰ ਤਾਈ ਸੁੱਤੀ ਵੀ ਐ?
ਬਸ ਵਧੀਆ ਬਾਬੂ।
ਨਹੀਂ, ਮੇਰੇ ਜਾਗਦੀ ਆ।
ਓਏ ਜੱਸੂ ਦੇਖੋ ਵਿਚਾਰੀ ਐਨਾਬੈਲਾ ਬਣੀ ਫਿਰਦੀ ਐ, ਗੁੜੀਆ ਲੱਗਦੀ ਐ ਅੱਜ ਤਾਂ।
ਤੇ ਕੁੜੀਆਂ ਕੁੜੀਆਂ ਲੱਗੂਗੀ।
ਗੁੜੀਆ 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 ਪੁੱਤ, ਗੁੜੀਆ ਗੁੜੀਆ।
ਨਹੀਂ, ਗੁੜੀਆ ਤਾਂ ਤੂੰ ਲੱਗਦਾ ਵਾ, ਤੂੰ ਗੁੱਡਾ ਲੱਗਦਾ ਵਾ।
ਓਏ, ਤੈਨੂੰ
ਓਏ ਚਾਚੀ ਨੇ ਇਹਨੂੰ ਡਰਾਇਆ ਸੀਗਾ। ਓਏ ਚਾਚੀ ਨੇ ਵਿੱਚ ਹੱਥ ਰੱਖੇ ਤੇ ਬਾਲਾ ਛੇ ਕਰਨ ਲੱਗ ਗਈ, ਭਰਾਵਾ ਛਾਲ ਮਾਰ ਕੱਟ ਗਈ ਗੱਡੀ ਚੋਂ।
ਓਕੇ ਓਕੇ ਮੈਂ ਬਾਬੇ ਅਸੀਂ ਤਾਂ ਗਲਤੀ ਕੀਤੀ ਦੋਨਾਂ ਨੇ ਘਰੇ ਰਹਿ ਕੇ, ਸੌਂ ਲੱਗੇ ਸਭ ਤੋਂ ਵੱਡੀ ਗਲਤੀ ਕੀਤੀ।
ਹੋਰ ਅਸੀਂ ਬੋਰ ਹੁੰਦੇ ਰਹੇ ਭੈਣ।
ਬੋਰ ਹੁੰਦੇ ਰਹੇ, ਸਵੇਰੇ ਗੁਰਦੁਆਰੇ ਚੱਲ ਗਏ।
ਉੱਥੇ ਕਿਹੜਾ ਅਸੀਂ ਕੁਛ ਕੀਤਾ ਸੀ? ਬਸ ਸੁੱਤੇ ਰਹੇ ਆ।
ਸਵੇ ਵਾ- ਪੱਖਾ ਕੱਟ ਕਰੀ।
ਅੱਛਾ, ਪਹਿਲਾਂ ਅਸੀਂ ਗਏ ਉੱਥੇ ਹਨਾ, ਜਾਂਦਿਆਂ ਨੇ, ਮੇਰੀ ਗੱਲ ਸੁਣ, ਮੈਂ ਤੈਨੂੰ ਸਾਰੀ ਡਿਟੇਲ ਦੱਸਦੀ ਆ। ਪਹਿਲਾਂ ਜਦੋਂ ਅਸੀਂ ਇੱਥੇ ਗਏ ਹਨਾ, ਸੱਤ ਵਜੇ ਅਸੀਂ ਉੱਥੇ ਪਹੁੰਚ ਗਏ। ਫਿਰ ਸਾਨੂੰ ਚਾਹ ਪਿਲਾਈ ਉਹਨਾਂ ਨੇ ਨਾਲ ਨਮਕੀਨ ਬਿਸਕੁਟ ਹਨਾ।
ਹੂੰ
ਫਿਰ ਉਸ ਤੋਂ ਬਾਅਦ ਸਾਨੂੰ ਅੱਠ ਨੌ ਵਜੇ ਸਾਨੂੰ ਆਲੂ ਵਾਲੇ ਪਰੌਂਠੇ ਦਿੱਤੇ ਆ- ਦਹੀਂ ਨਾਲ। ਸਾਢੇ ਦਸ ਖਾਦੇ ਆ, ਸਾਢੇ ਦਸ ਦਾ ਚੱਲ, ਫਿਰ ਆਲੂ ਵਾਲੇ ਪਰੌਂਠੇ।
ਉਸ ਤੋਂ ਬਾਅਦ ਰੋਟੀ,
ਹੂੰ
ਫਿਰ ਫਿਰ ਅਸੀਂ ਸੌਂ ਗਏ ਸਾਰੇ ਜਾਣੇ ਹਨਾ।
ਹੂੰ
ਉਸ ਤੋਂ ਬਾਅਦ ਰੋਟੀ
ਫਿਰ ਸਾਨੂੰ ਡੇਢ ਵਜੇ ਪਨੀਰ ਦੀ ਭੁਰਜੀ ਤੇ ਅਤੇ ਰਾਜਮਾ ਰਾਜਮਾ ਚੌਲ ਹਨਾ, ਪਕੌੜੀਆਂ ਵਾਲਾ ਦਹੀਂ ਨਾਲ ਚੌਲ ਨਾਲ ਸਲਾਦ।
ਨਾਲ ਨਾਲ ਦਹੀਂ ਪਕੌੜੀਆਂ ਵਾਲਾ।
ਨਾ
ਕੀ ਇੱਕ ਮਿੰਟ, ਕੀ ਫਾਇਦਾ ਇਹਨਾਂ ਦੇ ਜਾਣ ਦਾ? ਕਿੱਥੇ ਆ ਬਟਰ? ਬਟਰ ਵੀ ਨਹੀਂ ਇੱਥੇ, ਕਿੱਥੇ ਚਿਕਨ? ਤੁਸੀਂ ਤਾਂ ਰਹਿ ਗਏ।
ਕਿਉਂ ਸ਼ਰਮ ਆਣੀ ਚਾਹੀਦੀ, ਤੂੰ ਚਿਕਨ ਖਾਣਾ ਵਾ ਹੈ?
ਮੈਂ ਨਹੀਂ ਖਾਂਦਾ, ਐਵੇਂ ਮਾਰਦਾ।
ਮੈਂ ਖਾਦਾ ਇਹ ਤਾਂ ਬਟਰ ਪਨੀਰ ਖਾਦਾ ਵਾ।
ਤੈਨੂੰ ਹੀ ਕਹਿ ਰਹੀ ਹਾਂ ਵੀਰ ਜੀ।
ਤੇ ਫੇਰ ਖਾਣ ਵਾਲੀ ਚੀਜ਼ ਖਾਧੀ ਜਾਂਦੀ ਹੁੰਦੀ ਆ। ਤੂੰ ਪਹਿਲਾਂ ਖਾਂਦੀ ਨਹੀਂ ਸੀ, ਪਹਿਲਾਂ ਤਾਂ ਕਹਿੰਦੀ ਡੈਡੀ ਅੱਜ ਚਿਕਨ ਤੇ ਪੀਸ ਕੱਢ ਲੈ, ਤਰੀ ਤਰੀ ਦੇ ਦੇ।
ਨਾ ਨਾ, ਪੀਸ ਵਾਲੇ ਮਾਸ ਪੋਲੇ ਪੋਲੇ ਵਾਲਾ।
ਹਾਂ,
ਆਹੋ, ਮੈਂ ਵੀ ਐਂ ਕਰਦੀ ਹੁੰਦੀ ਸੀ।
ਵਾਲੀਆਂ ਗੱਲਾਂ ਮਾਰਦੀਆਂ ਹੁਣ।
ਹੋਰ ਫਿਰ ਚਾਚੀ ਦਹੀਂ ਪੀ ਬੈਠੀ ਹੈ।
ਮੈਂ ਕੁਛ ਨਹੀਂ ਖਾਂਦੀ ਗਾਈਸ। ਗਾਈਸ, ਇਹ ਮੈਨੂੰ ਝੂਠ ਮਾਰਦਾ ਵਾ।
ਥੱਕ ਗਏ, ਥੱਕ ਗਏ।
ਓ ਯਾਰ ਭਰਾਵਾ,
ਤੇ ਭਰਾਵਾ ਮੈਨੂੰ ਭੁੱਖ ਬੜੀ ਲੱਗੀ ਆ, ਕੁਛ ਦੇ ਦੋ ਖਾਣ ਨੂੰ।
ਮੰਮੀ ਗਈ।
ਅਗਰ ਥੱਪੜ ਮਾਰ ਕੰਜਰ ਦੇ ਦੇ।
ਤੈਨੂੰ ਕਹਤੇ ਜਾਨਾ।
ਭੈਣ ਦੁੱਧ ਲੈਣ ਗਏ, ਸਾਰੇ ਲਿਬੜ ਗਏ ਮੀਂਹ ਚ।
ਦੇਖ ਇੱਧਰ, Half plate chicken, full plate butter paneer, ਨਾਲ ਚਾਰ ਚਾਰ ਨਾਨ, ਤੰਦੂਰੀ ਨਾਨ।
ਸ਼ਰਮ ਤਾਂ ਨਹੀਂ ਆਈ ਇੰਨੇ ਚਿਕਨ ਇੰਨੇ ਉਹ ਖਾਦੇ ਨਾ ਤੁਸੀਂ ਦੱਸ ਮੇਰਾ।
ਫੀਲਡ ਅਸੀਂ ਫੀਲਡਗੰਜ ਜਾ ਕੇ ਖਾ ਕੇ ਆਏ
ਅਸੀਂ ਫੀਲਡ ਗੰਜ ਗਏ ਸੀਗੇ।
ਬਕਵਾਸ ਮਾਰਦਾ ਯਾਰ ਐਵੇਂ। ਨਹੀਂ ਗਏ।
ਗਾਈਸ,
ਯਾਰ, ਘਰੇ ਆਰਡਰ ਕਰਕੇ ਖਾਦਾ ਸੀ। ਜਾਂ ਭਾਂਡੇ ਦੇਖਾ, ਭਾਂਡੇ ਵੀ ਲਿਬੜੇ ਹਰੀ ਇੱਕ
ਓਏ ਯਾਰ, ਚਾਹ ਖਾਦੀ ਯਾਰ, ਐਵੇਂ ਮਾਰੀ ਜਾਂਦਾ ਇਹ।
ਅਸੀਂ ਮਾਪਿਆਂ ਦੇ ਘਰ ਦੋ ਹੀ ਧੀਆਂ।
ਟੱਟੀ ਖਾਲਾ ਫਿਰ ਤੂੰ ਟੱਟੀ ਲਿੰਡੀ, ਐਡੀ ਵੱਡੀ ਲਿੰਡੀ, ਐਡੀ
ਤੂੰ ਵੀ ਖਾ ਟੱਕੀ ਆ। ਤੂੰ ਟੱਕੇ ਟੱਕ
ਉਹ ਵੀ ਚਾਚੇ ਆਪਣੇ
ਵੱਡੀ।
ਤੂੰ ਚੱਲ ਕੁੱਟੇ ਲਈ।
ਕਹਿੰਦਾ ਕੁਝ ਖਾਣਾ ਦਾ ਮੈਂ ਖਾ ਲਓ, ਭੁੱਖ ਲੱਗੀ ਹੈ ਜੀ। ਹੁਣ ਖਾ ਲਿਆ ਨਾ ਮੈਂ।
ਹਾਂ ਤਾਈ, ਤੁਹਾਡਾ ਐਕਸਪੀਰੀਅੰਸ ਕਿੱਦਾਂ ਰਿਹਾ ਜਾਣ ਦਾ? ਤਾਈ ਦੇ ਪੇਕੇ ਗਏ ਸੀ ਹਨਾ?
ਵਧੀਆ ਵਧੀਆ।
ਤਾਈ ਦੇ ਪੇਕੇ ਪੇਕੇ।
ਬਹਾਨੇ ਨਾਲ ਹੀ ਜਾਈਦਾ, ਹੋਰ ਕਿਤੇ ਜਾਣ ਨਹੀਂ ਹੁੰਦਾ।
ਹਾਂ, ਉਹ ਉਠਾਈ ਜਾਂਦਾ ਪਿੱਛੇ ਦੇਖੋ।
ਨਾ ਦੱਸੋ ਤੇ ਠੀਕ ਨਹੀਂ ਗਾ।
ਤੂੰ ਸੁਲਤਾਨ ਚੱਲ ਚੱਲੀਏ ਘਰੇ ਯਾਰ, ਮੈਂ ਕੱਪੜੇ ਬਦਲਨੇ ਆ।
ਚੱਲ ਚਲੋ ਜਾਣਾ ਤੇ
ਮੀਂਹ ਤਾਂ ਪੈਂਦਾ ਹੀ ਰਹਿਣਾ ਵਾ ਪੁੱਤ, ਕੱਪੜੇ ਬਦਲਨੇ ਮੈਂ ਤਾਂ ਬਹੁਤ ਔਖੀ ਹੋ ਕੇ
ਚੱਲ ਜਾ ਹੁਣ ਮੀਂਹ ਰੁਕ ਜਾ। ਤੇ ਤੈਨੂੰ
ਬਾਬੂ ਸਵੇਰੇ ਉੱਠਣਾ ਵੀ ਹੈ।
ਆਈ ਆ।
ਤੇ ਫਿਰ ਕਿਉਂ ਰੁਕ ਜਾ ਹਲੇ, ਚਾਹ ਪੀ, ਚਾਹ ਪੀ ਕੇ ਚੱਲ ਜਾ ਹੁਣ, ਬਹਿ ਜਾਓ।
ਅਸੀਂ ਸਵੇਰੇ ਚਾਰ ਵਜੇ ਦੇ ਗਏ ਹੋਏ ਆ, ਹੁਣ ਨੀਂਦ ਆਉਂਦੀ ਆ।
ਤੇ ਇੱਥੇ ਦੇ ਕੱਪੜੇ ਪਏ ਆ, ਪਾਲਾ।
ਨਹੀਂ, ਮੈਂ ਘਰੇ ਜਾਣਾ ਵਾ।
ਤਾਈ ਨੇ ਆਪਣੇ ਹਸਬੈਂਡ ਨੂੰ ਫੋਨ ਲਾ ਲਿਆ, ਪਤਾ ਲੱਗ ਗਿਆ।
ਹਸਬੈਂਡ ਨੂੰ ਨੀ, ਆਪਣੀ ਮੰਮੀ ਕੋਲ ਲਗਾਇਆ ਹੈ, ਮੰਮੀ ਕੋਲ।
ਅੱਛਾ ਮੰਮੀ।
ਓਏ।